ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਕਰੀ ਗਈ ਹੈ, ਕਿਸ ਦੇ ਸੰਬੰਧ ਵਿੱਚ ਕਰੀ ਗਈ ਹੈ ਜੀ?
ਇਹ ਸਾਡੀ ਸਰਕਲ ਪੱਧਰੀ ਮਹੀਨਾਵਾਰੀ ਮੀਟਿੰਗ ਕਰੀ ਹੈ, ਜਿਹਦੇ ਵਿੱਚ ਸਾਡੀਆਂ ਮੰਗਾਂ ਸੀ, ਜਿਵੇਂ ਸਾਡਾ ਸੇਫਟੀ ਕਿੱਟ ਨਹੀਂ ਦਿੱਤੀ ਗਈ, ਜੋ ਕਿ ਅਧੂਰੀ ਦਿੱਤੀ ਗਈ ਹੈ, ਤੇ ਹੋਰ ਵੀ ਜਿਵੇਂ ਵੀ ਸਾਡੇ ਹਾਦਸਾ ਪੀੜਤ ਪਰਿਵਾਰ ਆ, ਉਹਨਾਂ ਦੇ ਵਾਸਤੇ ਵੀ ਅਸੀਂ ਕੋਈ ਜਿਹੜਾ ਉਹਨਾਂ ਨੂੰ ਨਹੀਂ ਮਿਲਿਆ, ਉਹਨਾਂ ਵਾਸਤੇ ਵੀ ਚਰਚਾ ਹੋਈ ਹੈ। ਜਿਹੜਾ ਸਾਡੀਆਂ ਵੈਲਫੇਅਰ ਵਾਲੀਆਂ ਜੋ ਸਹੂਲਤਾਂ ਨਹੀਂ ਦੇ ਰਹੇ, ਕਿਉਂਕਿ ਲਗਾਤਾਰ ਜੋ ਪਿਛਲੀਆਂ ਕੰਪਨੀਆਂ ਸੀ ਉਹਨਾਂ ਨੇ ਵੀ ਸਾਨੂੰ ਕੋਈ ਸਹੂਲਤ ਨਹੀਂ ਦਿੱਤੀ, ਜਿਹੜੀ ਹੁਣ ਨਵੀਂ ਕੰਪਨੀ ਆ ਇਹ ਵੀ ਕੋਈ ਸਹੂਲਤ ਨਹੀਂ ਦੇ ਰਹੀ, ਜਿਹਦੇ ਵਿੱਚ ਵਜ਼ੀਫਾ ਤੇ ਜੋ ਕਿ ਸਾਨੂੰ ਮਿਲਣਯੋਗ ਸਕੀਮਾਂ ਨੇ ਉਹ ਬਿਲਕੁਲ ਲਾਗੂ ਨਹੀਂ ਕਰਾ ਰਹੇ।
ਇਸ ਤੋਂ ਅੱਗੇ ਤੁਹਾਡਾ ਹੁਣ ਕੀ ਸੰਘਰਸ਼ ਬਾਰੇ ਕੀ ਪ੍ਰੋਗਰਾਮ ਆ?
ਸੰਘਰਸ਼ ਅਸੀਂ ਐਸਈ ਸਾਹਿਬ ਨੂੰ ਤੇ ਐਕਸੀਅਨ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ ਮੰਗ ਪੱਤਰ ਦਿੱਤੇ ਆ, ਜੋ ਕਿ ਜੇ ਸਾਡਾ ਮਸਲਾ ਜਲਦੀ ਹੀ ਹੱਲ ਨਹੀਂ ਕੀਤਾ ਜਾਊਗਾ, ਅਸੀਂ ਸੰਘਰਸ਼ ਦੇ ਕਰਕੇ ਮਜਬੂਰ ਹੋਵਾਂਗੇ। ਕਿ ਜਿੰਨੇ ਵਾਰੀ ਅਸੀਂ ਸੰਘਰਸ਼ ਕਰਿਆ, ਸਾਡੀਆਂ ਪਿਛਲੀਆਂ ਤਨਖਾਹਾਂ ਹੁੰਦੀਆਂ ਸੀ, ਤਾਈਓ ਜਦੋਂ ਅਸੀਂ ਸੰਘਰਸ਼ ਕਰਦੇ ਸੀ ਫਿਰ ਇਹ ਸਾਡੀਆਂ ਤਨਖਾਹਾਂ ਜਾਰੀ ਕਰਦੇ ਸੀ। ਹੁਣ ਸਾਨੂੰ ਫਿਰ ਇਸ ਸੰਘਰਸ਼ ਦੇ ਰਾਹ ਪੈਣਾ ਪਊਗਾ। ਜੇ ਸਾਡੀਆਂ ਇਹ ਜਲਦੀ ਹੀ ਮੰਗਾਂ ਦਾ ਹੱਲ ਨਹੀਂ ਹੁੰਦਾ, ਅਸੀਂ ਜਲਦੀ ਹੀ ਸੰਘਰਸ਼ ਕਰਾਂਗੇ।
ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਹਾਂਜੀ ਪ੍ਰਧਾਨ ਜੀ।
ਮੈਂ ਸਰਕਲ ਪ੍ਰਧਾਨ ਜਸਵੀਰ ਸਿੰਘ ਬਰਨਾਲਾ। ਅਸੀਂ ਅੱਜ ਕਨਵੈਨਸ਼ਨ ਕੀਤੀ ਹੈਗੀ, ਜਿਹੜੀ ਕਿ ਠੇਕਾ ਸੰਘਰਸ਼ ਮੋਰਚੇ ਵੱਲੋਂ ਸਾਨੂੰ ਕਾਲ ਆਈ ਆ, ਜਿਹਦੇ ਸੰਬੰਧ ਵਿੱਚ ਅਸੀਂ ਅੱਜ ਸਰਕਲ ਵੱਲੋਂ ਮੀਟਿੰਗ ਕੀਤੀ ਹੈ ਸਿਟੀ ਡਿਵੀਜ਼ਨ ਤੇ ਦਿਹਾਤੀ ਬਰਨਾਲਾ ਦੀ, ਵੀ ਅਸੀਂ ਪੁਰਜ਼ੋਰ ਤਿਆਰੀ ਕਰ ਰਹੇ ਹਾਂ। ਅਸੀਂ 28 ਤਰੀਕ ਨੂੰ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਦੇ ਗੇਟ ਤੇ ਰੈਲੀ ਕਰਾਂਗੇ। ਅਸੀਂ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਜਿਸ ਤਰ੍ਹਾਂ ਸਰਕਾਰ ਕਹਿ ਰਹੀ ਹੈਗੀ ਵੀ ਅਸੀਂ ਕੱਚੇ ਮੁਲਾਜ਼ਮ ਪੱਕੇ ਕਰਤੇ, ਉਹਦੇ ਸੰਬੰਧ ਵਿੱਚ ਕਿਵੇਂ ਵੀ ਤੁਹਾਡਾ ਕੋਈ ਆ ਰਿਹਾ ਜ਼ਿਕਰ ਇਹਦੇ ਵਿੱਚ ਪੱਕੇ ਕਰਨ ਦੇ ਵਿੱਚ ਜਿਹੜੇ ਕੱਚੇ ਨੇ?
ਸਰਕਾਰ ਸਾਨੂੰ ਲਗਾਤਾਰ ਤੇ ਮੈਨੇਜਮੈਂਟ ਲਗਾਤਾਰ ਸਾਡੇ ਨਾਲ ਮੀਟਿੰਗਾਂ ਕਰ ਰਹੀ ਆ, ਮੈਨੇਜਮੈਂਟ ਕਰ ਰਹੀ ਆ, ਜਿਹਦੇ ਵਿੱਚ ਆਊਟਸੋਰਸਿੰਗ ਨੂੰ ਕਹਿ ਰਹੀ ਆ ਠੇਕੇ ਤੇ ਕੱਢ ਕੇ ਕੰਟਰੈਕਟ ਤੇ ਦਿੱਤਾ ਜਾਵੇਗਾ, ਪਰ ਇਹ ਹਜੇ ਤੱਕ ਸਾਡਾ ਕੋਈ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੋ ਰਿਹਾ। ਅਸੀਂ 28 ਤਰੀਕ ਨੂੰ ਇਹ ਰੈਲੀ ਦੇ ਪੁਰਜ਼ੋਰ ਅਪੀਲ ਕਰਕੇ ਉਸ ਤੋਂ ਬਾਅਦ ਤਿੱਖਾ ਸੰਘਰਸ਼ ਕਰਨ ਲਈ ਐਲਾਨ ਕਰਾਂਗੇ।
ਜਿਵੇਂ ਕਿ ਹੁਣ ਨਵੇਂ ਜਿਹੜੇ ਬਿਜਲੀ ਮੰਤਰੀ ਆ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ ਵੀ ਬਾਹਰਲੀਆਂ ਕੰਪਨੀਆਂ ਸੱਦ ਕੇ ਅਸੀਂ ਵਧੀਆ ਕੰਮ ਢੰਗ ਨਾਲ ਚਲਾਵਾਂਗੇ, ਉਹਦੇ ਬਾਰੇ ਕੀ ਵਿਚਾਰ ਆ ਵੀ ਉਹਦੇ ਬਾਰੇ ਸੰਘਰਸ਼ ਕੀਤਾ ਜਾਊਗਾ ਵੀ ਬਾਹਰਲੀਆਂ ਕੰਪਨੀਆਂ ਜਾਂ ਜਿਹੜੀਆਂ ਵੀ ਕੰਪਨੀਆਂ ਹੁਣ ਮੌਜੂਦਾ ਚੱਲ ਰਹੀਆਂ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਇਹਦੇ ਬਾਰੇ ਕੀ ਵਿਚਾਰ ਹੈ ਜੀ?
ਅਸੀਂ ਨਹੀਂ ਕਹਿੰਦੇ ਵੀ ਕਿਸੇ ਵੀ ਕੰਪਨੀ ਨੂੰ ਇਸ ਪੰਜਾਬ ਦੇ ਵਿੱਚ ਵਾੜਿਆ ਜਾਵੇ। ਅਸੀਂ ਤਾਂ ਪਹਿਲਾਂ ਹੀ ਸੰਘਰਸ਼ ਦੇ ਰਾਹ 'ਤੇ ਤੁਰੇ ਹੋਏ ਹਾਂ ਵੀ ਕੰਪਨੀ ਨੂੰ ਬਾਹਰ ਕੱਢਣਾ। ਜਿਵੇਂ ਕਿ ਬਿਜਲੀ ਮੰਤਰੀ ਦਾ ਬਿਆਨ ਆ ਰਿਹਾ, ਅਸੀਂ ਇਸ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਸੰਘਰਸ਼ ਕਰਕੇ ਪਰਿਵਾਰ ਤੇ ਬੱਚਿਆਂ ਸਮੇਤ ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅੱਜ ਮਹੀਨਾਵਾਰ ਮੀਟਿੰਗ ਕੀਤੀ ਗਈ ਹੈਗੀ, ਜਿਹੜੀ ਪਾਵਰਕਾਮ ਟ੍ਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਵੱਲੋਂ ਮੀਟਿੰਗ ਕਰੀ ਗਈ ਹੈਗੀ ਤੇ ਆਉਣ ਵਾਲੇ ਸੰਘਰਸ਼ਾਂ ਬਾਰੇ ਜਾਣਕਾਰੀ ਦਿੱਤੀ ਗਈ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਜੀ। ਧੰਨਵਾਦ ਜੀ।